ਅਸਲੋਂ ਹੀ ਮਰ ਚੁੱਕੇ ਨੇ ਲੋਕ, ਅਸਲੋਂ ਹੀ ਮਰੀਆਂ ਜ਼ਮੀਰਾਂ ਵਾਲੇ ਐਡੇ ਘਟੀਆ ਇਨਸਾਨ ਵੀ ਇਸ ਧਰਤੀ ਤੇ ਰਹਿੰਦੇ ਆ। ਆਹ ਜਿਹੜਾ ਕੁਝ ਹੋਇਆ, ਇਹ ਘਟਨਾ ਜਿਹੜਾ ਵੀ ਸੁਣਦਾ ਨਾ, ਉਹ ਇਨਸਾਨ ਜੇ ਥੋੜ੍ਹੀ ਜਿਹੀ ਇਨਸਾਨੀਅਤ ਵੀ ਰੱਖਦਾ ਤਾਂ ਰੋ ਉੱਠਦਾ। ਇੱਕ ਕੁੜੀ, 11 ਸਾਲਾਂ ਦੀ ਬੱਚੀ, ਜਿਹਨੂੰ ਨਾ ਸੁਣਾਈ ਦਿੰਦਾ, ਨਾ ਜਿਹੜੀ ਬੋਲ ਸਕਦੀ ਆ, ਉਹਨੂੰ ਇੱਕ ਹੈਵਾਨ ਆਦਮੀ ਚੁੱਕ ਲੈਂਦਾ ਤੇ ਉਹਦੇ ਨਾਲ ਇੰਨੀ ਦਰਿੰਦਗੀ ਕਰਦਾ। ਕੱਲਾ ਨਹੀਂ, ਹੋਰ ਵੀ ਵਿਅਕਤੀ। ਇੰਨੀ ਜ਼ਿਆਦਾ ਉਸ ਬੱਚੀ ਦੇ ਨਾਲ ਦਰਿੰਦਗੀ ਕੀਤੀ ਜਾਂਦੀ ਆ ਕਿ ਬੱਚੀ ਦੇ ਨਾਲ ਰੇਪ ਕੀਤਾ ਜਾਂਦਾ। 11 ਸਾਲਾਂ ਦੀ ਮਾਸੂਮ ਦੇ ਨਾਲ ਉਹਦੇ ਗੁਪਤ ਅੰਗ ਤੇ ਕੱਟ ਲਗਾਏ ਜਾਂਦੇ ਨੇ, ਉਹਨੂੰ ਜਲਾਇਆ ਜਾਂਦਾ। ਉਹਦੀ ਪੂਰੀ ਬਾਡੀ ਦੇ ਉੱਪਰ 17 ਥਾਵਾਂ ਤੇ ਕੱਟ ਦੇ ਨਿਸ਼ਾਨ ਨੇ, ਦੰਦੀਆਂ ਦੇ ਨਿਸ਼ਾਨ ਨੇ ਤੇ ਨਾਲ ਹੀ ਸਿਗਰਟ ਜਲਾ ਜਲਾ ਕੇ ਉਹਦੇ ਪੂਰੇ ਸਰੀਰ ਤੇ ਲਾਈ ਗਈ ਤੇ ਨਾਲ ਹੀ ਕੁੜੀ ਦਾ ਜਿਹੜਾ ਗੁਪਤ ਅੰਗ ਆ, ਉਹਨੂੰ ਵੀ ਮਚਾ ਦਿੱਤਾ ਗਿਆ। ਕੁੜੀ ਵਿਚਾਰੀ ਮੰਦਬੁੱਧੀ ਸੀ, ਨਾ ਉਹ ਸੁਣ ਸਕਦੀ ਸੀ, ਨਾ ਉਹ ਬੋਲ ਸਕਦੀ ਸੀ। ਉਹ ਤਾਂ ਵਿਚਾਰੀ ਜਦੋਂ ਤੜਫ ਰਹੀ ਸੀ ਦਰਦ ਦੇ ਨਾਲ, ਉਹਦੇ ਤਾਂ ਚੀਕਾਂ ਵੀ ਨਹੀਂ ਸੀ ਨਿਕਲ ਰਹੀਆਂ, ਉਹ ਤਾਂ ਕਿਸੇ ਨੂੰ ਕੁਝ ਕਹਿਣ ਜੋਗੀ ਵੀ ਨਹੀਂ ਸੀ। ਤਾਂ ਉਸ ਦਰਿੰਦੇ ਇਨਸਾਨ ਨੂੰ ਉਸ ਮਾਸੂਮ ਬੱਚੀ ਤੇ ਭੋਰਾ ਤਰਸ ਨਹੀਂ ਆਇਆ, ਜਿਹਨੇ ਇੰਨੀ ਹੈਵਾਨੀਅਤ ਦਿਖਾਈ ਕਿ ਉਸ ਬੱਚੀ ਨੂੰ ਚੁੱਕ ਕੇ ਲੈ ਗਿਆ। ਬੱਚੀ ਹਲੇ ਆਪਣੇ ਘਰੋਂ ਨਿਕਲੀ ਹੀ ਸੀ ਤੇ ਬੱਚੀ ਨੂੰ ਚੁੱਕ ਕੇ ਲੈ ਗਿਆ ਜੰਗਲਾਂ ਦੇ ਵਿੱਚ, ਉੱਥੇ ਲਿਜਾ ਕੇ ਉਹਨੇ ਦਰਿੰਦਗੀ ਕੀਤੀ ਤੇ ਫੇਰ ਜਿਹੜਾ ਕੋਈ ਹੋਰ ਉੱਥੇ ਆਇਆ, ਉਹਨੇ ਵੀ ਉਸ ਮਾਸੂਮ ਬੱਚੀ ਦੇ ਨਾਲ ਦਰਿੰਦਗੀ ਕੀਤੀ। ਸ਼ਰਮ ਨਹੀਂ ਆਈ ਕਿ ਉਸ ਮਾਸੂਮ ਬੱਚੀ ਨੂੰ ਅਸੀਂ ਛੁਡਵਾਈਏ, ਸਗੋਂ ਉਸ ਬੱਚੀ ਦੇ ਨਾਲ ਰੇਪ ਕੀਤਾ ਗਿਆ। ਬੇਹੱਦ ਮੰਦਭਾਗੀ ਘਟਨਾ। ਯੂਪੀ ਦੇ ਰਾਮਪੁਰਾ ਤੋਂ ਇਹ ਘਟਨਾ ਸਾਹਮਣੇ ਆਈ ਆ, ਪਰ ਇਹ ਇਕੱਲੇ ਯੂਪੀ ਦੇ ਰਾਮਪੁਰਾ ਦੀ ਘਟਨਾ ਨਹੀਂ। ਸਾਡੇ ਦਿਆਲਪੁਰੇ ਵਿੱਚ ਕੀ ਹੋਇਆ? ਸਾਡੇ ਦਿਆਲਪੁਰੇ ਵਿੱਚ ਇੱਕ ਕੁੜੀ ਜਿਹੜੀ ਨਾਬਾਲਗ ਬੱਚੀ ਸੀਗੀ, ਮੇਲਾ ਦੇਖਣ ਗਈ ਸੀ ਆਪਣੀ ਗੁਆਂਢਣ ਦੇ ਨਾਲ ਤੇ ਉਹਨੂੰ ਚੁੱਕ ਲਿਆ ਮੁੰਡਿਆਂ ਨੇ ਉੱਥੇ ਮੇਲੇ ਦੇ ਵਿੱਚੋਂ। ਉਹ ਵੀ ਦੱਸਿਆ ਜਾ ਰਿਹਾ ਕਿ ਮੰਦਬੁੱਧੀ ਸੀ ਬੱਚੀ, ਬਾਹਲੀ ਸੋਝੀ ਬੋਝੀ ਉਸ ਕੁੜੀ ਨੂੰ ਵੀ ਨਹੀਂ ਸੀ ਤੇ ਉਹਦੇ ਨਾਲ ਵੀ ਐਵੇਂ ਹੀ ਗੈਂਗ ਰੇਪ ਕੀਤਾ ਗਿਆ। ਇੱਕ ਤੋਂ ਬਾਅਦ ਦੂਜਾ ਤੇ ਦੂਜੇ ਤੋਂ ਬਾਅਦ ਤੀਜਾ। ਜਿਹਨੇ ਵੀ ਦੇਖਿਆ, ਸ਼ਰਮ ਹੀ ਲੱਥ ਗਈ, ਮਰ ਗਈਆਂ ਜ਼ਮੀਰਾਂ ਕਿ ਕਿਸੇ ਨੇ ਉਹਨੂੰ ਬੱਚੀ ਨੂੰ ਛੁਡਾਉਣਾ ਤਾਂ ਕੀ ਸੀ, ਸਗੋਂ ਜਿਹਦਾ ਵੀ ਦਾਅ ਲੱਗਾ, ਉਹਨੇ ਦਾਅ ਲਾਉਣ ਦੀ ਕੋਸ਼ਿਸ਼ ਕੀਤੀ। ਬੇਹੱਦ ਘਟੀਆ ਇਨਸਾਨ, ਇਹੋ ਜਿਹੇ ਇਨਸਾਨਾਂ ਨੂੰ ਇਨਸਾਨ ਕਿਹਾ ਜਾ ਸਕਦਾ? ਦਰਿੰਦੇ ਇਨਸਾਨ ਆ ਦਰਿੰਦੇ, ਜਿਹੜੇ ਨਿੱਕੀਆਂ ਨਿੱਕੀਆਂ ਮਾਸੂਮ ਤੇ ਨਾਬਾਲਗ ਬੱਚੀਆਂ ਤੇ ਜਿਹੜੀਆਂ ਮੰਦਬੁੱਧੀ ਬੱਚੀਆਂ, ਉਹਨਾਂ ਨੂੰ ਵੀ ਨਹੀਂ ਬਖਸ਼ਦੇ। ਇੰਨੀ ਘਟੀਆ ਮਾਨਸਿਕਤਾ। ਜਿਹੜਾ ਵੀ ਕੋਈ ਸੁਣਦਾ ਇਸ ਬੱਚੀ ਦੀ ਦਰਦ ਕਹਾਣੀ, ਰੋ ਉੱਠਦਾ, ਜਿਹੜਾ ਵੀ ਕੋਈ ਆਪਣੇ ਮਨ ਵਿੱਚ ਇਨਸਾਨੀਅਤ ਰੱਖਦਾ। ਸ਼ਰਮਸਾਰ ਕਰਨ ਵਾਲਾ ਮਾਮਲਾ। ਆਏ ਦਿਨ ਪੂਰੇ ਸਾਡੇ ਭਾਰਤ ਦੇ ਅੰਦਰੋਂ ਕਿੰਨੀਆਂ ਸਾਰੀਆਂ ਘਟਨਾਵਾਂ ਇੱਕ ਦਿਨ ਦੇ ਅੰਦਰ ਹੀ ਸਾਹਮਣੇ ਆ ਜਾਂਦੀਆਂ, ਜਿੱਥੇ ਭੋਰਾ ਭੋਰਾ ਮਾਸੂਮ ਬੱਚੀਆਂ ਦੇ ਨਾਲ ਬਲਾਤਕਾਰ ਹੁੰਦੇ ਆ। ਇੱਥੋਂ ਦਾ ਸਿਸਟਮ, ਸਾਡਾ ਰਾਜਨੀਤਿਕ ਸਿਸਟਮ ਇਹਨਾਂ ਪੂਰੀਆਂ ਚੀਜ਼ਾਂ ਵਾਸਤੇ ਦੋਸ਼ੀ ਆ। ਇੱਥੇ ਜਿਹੜੀ ਬੰਦੇ ਦੀ ਮਾਨਸਿਕ ਉਸਾਰੀ ਕੀਤੀ ਜਾਂਦੀ ਆ, ਮਾਨਸਿਕ ਸਮਝ ਆ ਜਿਹੜੀ, ਉਹ ਵੀ ਇਹਦੇ ਵਾਸਤੇ ਦੋਸ਼ੀ ਆ। ਜਿਹੜੇ ਸਮਾਜਾਂ ਦੇ ਅੰਦਰ ਬੰਦੇ ਦੇ ਮਾਨਸਿਕ ਤੌਰ ਤੇ ਹੀ ਇਹ ਭਰ ਦਿੱਤਾ ਜਾਂਦਾ ਕਿ ਇਹ ਚੀਜ਼ਾਂ ਗਲਤ ਨੇ, ਛੋਟੇ ਹੁੰਦੇ ਤੋਂ ਲੈ ਕੇ, ਤਾਂ ਉਹਨਾਂ ਨੂੰ ਰੇਪ ਵਰਗੇ ਸ਼ਬਦਾਂ ਤੋਂ ਵੀ ਨਫ਼ਰਤ ਹੋ ਜਾਂਦੀ ਹੈ ਤੇ ਉਹਨਾਂ ਨੂੰ ਕਦੇ ਵੀ ਕਿਸੇ ਔਰਤ ਨਾਲ ਐਵੇਂ ਧੱਕੇਸ਼ਾਹੀ ਦੇ ਨਾਲ ਉਹ ਰੇਪ ਕਰ ਹੀ ਨਹੀਂ ਸਕਦੇ। ਪਰ ਸਾਡੇ ਸਮਾਜ ਦੇ ਅੰਦਰ ਤਾਂ ਕੁੜੀਆਂ ਪ੍ਰਤੀ ਸੋਚ ਹੀ ਸ਼ੁਰੂ ਤੋਂ, ਜਦੋਂ ਛੋਟੇ ਹੁੰਦੇ ਆ ਨਾ ਬੱਚੇ, ਉਦੋਂ ਤੋਂ ਹੀ ਐਵੇਂ ਬਣਾਈ ਜਾਂਦੀ ਹੈ ਕਿ ਇਹ ਤਾਂ ਵਸਤੂ ਆ, ਇਹਦੇ ਨਾਲ ਤਾਂ ਜਿੰਨਾ ਧੱਕਾ ਕੀਤਾ ਜਾਊਗਾ ਉਨਾ ਹੀ ਠੀਕ ਆ। ਤੇ ਫਿਰ ਉਹੀ ਜਿਹੜੀ ਮਾਨਸਿਕਤਾ ਘਟੀਆ, ਉਹ ਫਿਰ ਐਂ ਜ਼ਾਹਰ ਹੁੰਦੀ ਆ ਜਦੋਂ ਛੋਟੀਆਂ-ਛੋਟੀਆਂ ਨਾਬਾਲਗ ਬੱਚੀਆਂ ਦੇ ਨਾਲ ਵੀ ਦਰਿੰਦਗੀ ਕੀਤੀ ਜਾਂਦੀ ਆ। ਇੱਥੇ ਕੋਈ ਕਾਨੂੰਨ ਦਾ ਖੌਫ ਨਹੀਂਗਾ ਕਿਸੇ ਦੇ ਮਨ 'ਚ। ਕਿਤੇ ਨਾ ਕਿਤੇ ਜਿਹੜਾ ਸਾਡੀਆਂ ਸਰਕਾਰਾਂ ਨੇ, ਸਾਡਾ ਪ੍ਰਸ਼ਾਸਨ ਆ, ਉਹ ਇਹਨਾਂ ਚੀਜ਼ਾਂ ਦੇ ਵਿੱਚ ਫੇਲ ਆ। ਜੋ ਕੁਝ ਸਾਡੀਆਂ ਬੱਚੀਆਂ ਦੇ ਨਾਲ ਹੁੰਦਾ, ਆਏ ਦਿਨ ਸਾਡੇ ਸਮਾਜ ਅੰਦਰ ਜੋ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਇੱਕ ਸਾਡੇ ਸਮਾਜ ਦੇ ਅੰਦਰ ਜਿਹੜੇ ਔਰਤ ਮਰਦ ਦੇ ਸਬੰਧ ਨੇ, ਇਹਨਾਂ ਨੂੰ ਲੈ ਕੇ ਕੁਝ ਗੈਰ ਵਿਗਿਆਨਕ ਧਾਰਨਾਵਾਂ ਪ੍ਰਚਲਿਤ ਨੇ। ਉੱਤੋਂ ਉੱਤੋਂ ਤਾਂ ਲੋਕ ਇਹ ਸ਼ੋਅ ਕਰਦੇ ਨੇ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਬਹੁਤ ਨਫ਼ਰਤ ਕਰਦੇ ਹਾਂ, ਪਰ ਅੰਦਰੋਂ ਗੰਦ ਭਰਿਆ ਹੁੰਦਾ ਤੇ ਉਹ ਚੀਜ਼ਾਂ ਫਿਰ ਐਂ ਸਾਹਮਣੇ ਆਉਂਦੀਆਂ ਨੇ। ਤਾਂ ਇੱਥੇ ਵੀ ਸਾਡੇ ਸਮਾਜ ਦੀ ਜਿਹੜੀ ਵਿਗਿਆਨਕ ਸੋਚ ਆ, ਉਹ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਸਾਡੇ ਅੰਦਰ ਤਾਂ ਉਹੀ ਚੀਜ਼ਾਂ ਆਉਣੀਆਂ ਜੋ ਵਿਗਿਆਨ ਕਹਿੰਦਾ, ਪਰ ਉੱਤੋਂ ਉੱਤੋਂ ਅਸੀਂ ਇਹ ਸ਼ੋਅ ਕਰਦੇ ਹਾਂ ਕਿ ਇਹ ਚੀਜ਼ਾਂ ਤਾਂ ਬਹੁਤ ਗਲਤ ਨੇ, ਤਾਂ ਫੇਰ ਰੇਪ ਵਰਗੀਆਂ ਘਟਨਾਵਾਂ ਇਹਨਾਂ ਚੀਜ਼ਾਂ ਵਿੱਚੋਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ। ਸੋ ਸਰਕਾਰਾਂ ਨੂੰ ਚਾਹੀਦਾ, ਕਿਉਂਕਿ ਹਰ ਘਟਨਾ ਐਂਡ ਤੇ ਜਾ ਕੇ ਕਿਤੇ ਨਾ ਕਿਤੇ ਸਿਸਟਮ ਨਾਲ ਹੀ ਜੁੜਦੀ ਹੈ, ਤਾਂ ਸਰਕਾਰਾਂ ਨੂੰ ਚਾਹੀਦਾ ਕਿ ਇਸ ਸਿਸਟਮ ਨੂੰ ਸੁਧਾਰਿਆ ਜਾਵੇ, ਔਰਤਾਂ ਪ੍ਰਤੀ ਜਿਹੜੀ ਸੋਚ ਆ, ਨਜ਼ਰੀਆ, ਉਹ ਬਦਲਿਆ ਜਾਵੇ। ਜਿਹੜੀ ਮਾਨਸਿਕ ਉਸਾਰੀ ਆ ਇੱਕ ਵਿਅਕਤੀ ਦੀ, ਘਰ ਤੋਂ ਲੈ ਕੇ ਸਕੂਲਾਂ, ਕਾਲਜਾਂ, ਹਰ ਥਾਂ ਉਹ ਜਿਹੜੀ ਮਾਨਸਿਕ ਉਸਾਰੀ ਆ, ਉਹਦੇ ਵਿੱਚ ਪੋਜ਼ਿਟਿਵਿਟੀ ਭਰੀ ਜਾਵੇ ਤੇ ਜਿਹੜੇ ਨੈਗੇਟਿਵ ਪੁਆਇੰਟ ਆ, ਜਿਵੇਂ ਕੁੜੀਆਂ ਨੂੰ ਇੱਕ ਵਸਤੂ ਦੇ ਤੌਰ ਤੇ ਉਹਦੇ ਵਿੱਚ ਪੇਸ਼ ਕੀਤਾ ਜਾਂਦਾ ਜਾਂ ਇਹ ਕੀਤਾ ਜਾਂਦਾ ਕਿ ਇਹਨਾਂ ਨਾਲ ਤਾਂ ਜਿੰਨਾ ਧੱਕਾ ਕੀਤਾ ਜਾਵੇ ਓਨਾ ਹੀ ਚੰਗਾ, ਤਾਂ ਜਿਹੜੀ ਇਹੋ ਜਿਹੀ ਸੋਚ ਆ ਉਹਨੂੰ ਕੱਢਿਆ ਜਾਣਾ ਚਾਹੀਦਾ ਤੇ ਜਿਹੜਾ ਸਾਡੇ ਸਮਾਜ ਦਾ ਗੈਰ ਵਿਗਿਆਨਕ ਨਜ਼ਰੀਆ ਉਹਨੂੰ ਬਦਲਣ ਦੀ ਲੋੜ ਆ, ਤਾਂ ਕਿ ਜਿਹੜੇ ਹੁਣ ਜਿਵੇਂ ਯੂਰਪੀਅਨ ਕੰਟਰੀ ਆ, ਉਹ ਸਾਡੇ ਵਾਂਗ ਕੋਈ ਪਖੰਡ ਨਹੀਂ ਕਰਦੇ, ਸਾਡੇ ਵਾਂਗ ਜਾਣ ਬੁੱਝ ਕੇ ਇੱਕ ਜਿਵੇਂ ਸਾਡੇ ਇੱਕ ਅਸੀਂ ਨਕਲੀ ਗਲਾਫ ਪਾਏ ਆ, ਆਪਦੇ ਚਿਹਰਿਆਂ ਦੇ ਉੱਪਰ ਨਕਾਬ ਪਾਇਆ, ਉਹ ਨਕਾਬ ਨਹੀਂ ਪਾ ਕੇ ਰੱਖਦੇ। ਪਰ ਉਹਨਾਂ ਸਮਾਜਾਂ ਦੇ ਅੰਦਰ ਇਹੋ ਜਿਹੀਆਂ ਜਿਹੜੀਆਂ ਰੇਪ ਵਰਗੀਆਂ ਘਟਨਾਵਾਂ ਨੇ, ਪ੍ਰਵਿਰਤੀਆਂ ਨੇ, ਯੂਰਪੀਅਨ ਸਮਾਜਾਂ ਦੇ ਅੰਦਰ ਸਾਡੇ ਮੁਕਾਬਲੇ ਕਿਤੇ ਘੱਟ ਨੇ, ਨਾ ਮਾਤਰ ਨੇ, ਕਿਉਂਕਿ ਉਹ ਲੋਕ ਸੋਚਦੇ ਨੇ ਕਿ ਅਸੀਂ ਇਸ ਤਰੀਕੇ ਧੱਕਾ ਕਰ ਹੀ ਨਹੀਂ ਸਕਦੇ। ਕਿਉਂਕਿ ਕਿਆ ਵਿਗਿਆਨਿਕ ਗੱਲ ਇਹ ਹੈ ਕਿ ਜਦੋਂ ਵੀ ਕਿਸੇ ਵਿਅਕਤੀ ਨੇ ਕਿਸੇ ਦੂਸਰੇ ਦੇ ਨਾਲ ਜਦੋਂ ਰੇਪ ਕੀਤਾ ਜਾਂਦਾ ਤਾਂ ਉਹਨਾਂ ਦੀ ਬਾਡੀ ਦੇ ਵਿੱਚ ਇੱਕ ਉਤੇਜਨਾ ਹੁੰਦੀ ਆ, ਪਰ ਜਿਹੜੇ ਉਹ ਲੋਕ ਨੇ ਉਹਨਾਂ ਦੀ ਮਾਨਸਿਕ ਉਸਾਰੀ ਹੀ ਇਸ ਕਿਸਮ ਦੀ ਹੋਈ ਆ ਕਿ ਉਹਨਾਂ ਨੂੰ ਧੱਕਾ ਕਰਨ ਲੱਗੇ ਕੋਈ ਉਤੇਜਨਾ ਆਉਂਦੀ ਹੀ ਨਹੀਂ। ਇਸ ਕਰਕੇ ਉਹ ਜਿਹੜੀਆਂ ਇਹ ਬਲਾਤਕਾਰ ਵਰਗੀਆਂ ਘਟਨਾਵਾਂ ਨੇ, ਉਹ ਨਹੀਂ ਕਰਦੇ, ਨਾ ਦੇ ਬਰਾਬਰ ਨੇ। ਪਰ ਸਾਡੇ ਸਮਾਜ ਦੇ ਅੰਦਰ ਮਰਦ ਦੀ ਸੋਚ ਹੀ ਜਗੀਰੂ ਬਣਾਈ ਆ, ਧੱਕੇਸ਼ਾਹੀ ਵਾਲੀ ਬਣਾਈ ਆ, ਜਿਹਦੇ ਕਰਕੇ ਫਿਰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਦਾ ਜਨਮ ਹੁੰਦਾ, ਉਹ ਘਟਨਾਵਾਂ ਵਾਪਰਦੀਆਂ ਨੇ। ਤਾਂ ਜਿਹੜੀਆਂ ਇਹ ਸਾਡੇ ਆਏ ਦਿਨ ਸਾਡੇ ਸਮਾਜ ਦੇ ਅੰਦਰ ਧੀਆਂ ਨਾਲ, ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ ਹੁੰਦੇ ਨੇ, ਸਮਾਂ ਇਹ ਚੀਜ਼ਾਂ ਜਿਵੇਂ ਪੜ੍ਹ ਲਿਖ ਗਿਆ ਸਮਾਜ ਘਟਣੀਆਂ ਚਾਹੀਦੀਆਂ ਸੀ, ਪਰ ਇਹ ਉਦੋਂ ਵੀ ਵੱਧ ਸਾਹਮਣੇ ਆ ਰਹੀਆਂ ਨੇ, ਤਾਂ ਬੇਹੱਦ ਮੰਦਭਾਗੀ ਘਟਨਾ ਕਹੀ ਜਾ ਸਕਦੀ ਆ।